ਵਿਆਹ ਤੋਂ ਵਾਪਿਸ ਆ ਰਹੇ ਬਰਾਤੀਆਂ ਨਾਲ ਵਾਪਰ ਗਿਆ ਭਿਆਨਕ ਸੜਕ ਹਾਦਸਾ। ਗੱਡੀ ਤੇ ਟਰੈਕਟਰ ਦੀ ਹੋਈ ਅਜਿਹੀ ਟੱਕਰ ਕਿ ਮੌਕੇ ਤੇ ਹੀ 8 ਵਿਅਕਤੀਆਂ ਦੀ ਹੋ ਗਈ ਮੌਤ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਕਰੋ ਵੱਧ ਤੋਂ ਵੱਧ ਸ਼ੇਅਰ। ਬੇਹੱਦ ਮੰਦਭਾਗੀ ਘਟਨਾ ਬਿਹਾਰ ਵਿੱਚ ਵਾਪਰਦੀ ਹੈ, ਜਦੋਂ ਵਿਆਹ ਤੋਂ ਬਰਾਤੀ ਬੜੀ ਖੁਸ਼ੀ-ਖੁਸ਼ੀ ਚਾਵਾਂ ਦੇ ਨਾਲ ਵਾਪਿਸ ਆ ਰਹੇ ਹੁੰਦੇ ਨੇ, ਪਰ ਨਹੀਂ ਪਤਾ ਸੀ ਕਿ ਇਹ ਆਖਰੀ ਰਾਈਡ ਬਣ ਜਾਵੇਗੀ। ਜਿਸ ਤੋਂ ਬਾਅਦ ਟਰੈਕਟਰ ਦੇ ਨਾਲ ਐਸਯੂਵੀ ਗੱਡੀ ਦੀ ਅਜਿਹੀ ਭਿਆਨਕ ਟੱਕਰ ਹੁੰਦੀ ਹੈ। ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ 8 ਜਣਿਆਂ ਦੀ ਤਾਂ ਮੌਕੇ ਤੇ ਮੌਤ ਹੋ ਜਾਂਦੀ ਹੈ, ਤਾਂ ਚੀਕ ਚਿਹਾੜਾ ਮਚ ਜਾਂਦਾ ਹੈ। ਤਾਂ ਬਰਾਤੀਆਂ ਦੀਆਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਸਿਰਫ 8 ਜਣਿਆਂ ਦੀ ਮੌਤ ਹੀ ਨਹੀਂ, ਬਲਕਿ ਹੋਰ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਵੀ ਹੋਏ ਨੇ। ਸੋ ਇਹ ਤਸਵੀਰਾਂ ਦੇਖ ਰਹੇ ਹੋ, ਜਿੱਥੇ ਪੂਰੇ ਇਲਾਕੇ ਵਿੱਚ ਹੜਕੰਪ ਮਚ ਗਿਆ, ਸਭ ਨੂੰ ਹਿਲਾ ਕੇ ਰੱਖ ਦਿੱਤਾ ਇਸ ਭਿਆਨਕ ਐਕਸੀਡੈਂਟ ਨੇ। ਸੋ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਲੋਕ ਸਾਵਧਾਨ ਹੋ ਜਾਣ, ਕਦੇ ਵੀ ਕਿਤੇ ਵੀ ਜਾਣ ਲੱਗੇ ਕਾਹਲੀ ਨਾ ਕਰਨ।